ਵਰਲਡ ਕੈਂਸਰ ਸਿੰਘ ਧਾਲੀਵਾਲ, ਅਹ ਇਹਨਾਂ ਨਾਲ ਪਰਿਵਾਰਕ ਸੰਬੰਧ ਸੀ ਤੇ ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡੇ ਪੁਲਿਸ ਦਾ, ਇਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਸਾਰੀਆਂ ਪੁਲਿਸ ਲਾਈਨਸ ਦੇ ਵਿੱਚ ਇਹਨਾਂ ਦੀ ਮੈਂ ਇੱਕ ਜਿਹੜੀ ਅੱਛੀ ਸੋਚ ਨੂੰ ਇਸ ਕਰਕੇ ਕਹਿੰਦੇ ਵੀ ਪੁਲਿਸ ਦੀ ਡਿਊਟੀ ਸਭ ਤੋਂ ਜ਼ਿਆਦਾ ਹੈ ਤੇ ਪੁਲਿਸਮੈਨ ਕਈ ਵਾਰੀ ਹੋ ਸਕਦਾ ਸਿਹਤ ਬਾਰੇ ਪ੍ਰੋਪਰ ਧਿਆਨ ਨਹੀਂ ਕਰ ਪਾਉਂਦੇ ਤੇ ਉਹਨਾਂ ਨੂੰ ਜ਼ਰੂਰੀ ਚੈੱਕਅਪ ਕਰਾਓ, ਕਿਉਂਕਿ ਜੇ ਹੈਲਦੀ ਪੁਲਿਸਮੈਨ ਹੈ ਤੇ ਸੇਫ ਐਂਡ ਸਿਕਿਉਰ ਸੁਸਾਇਟੀ ਹੈ, ਇਹਨੂੰ ਮੰਨ ਕੇ ਚੱਲੋ। ਤੇ ਇਸੇ ਲੜੀ ਦੇ ਵਿੱਚ ਇਹਨਾਂ ਨੇ ਸਪੈਸ਼ਲੀ ਇਹ ਇੰਗਲੈਂਡ ਤੋਂ ਆਏ ਆ ਵੀ ਨਾਰਮਲ ਇਹ ਅਕਸਰ ਆਉਂਦੇ ਰਹਿੰਦੇ ਆ ਕੈਂਪਸ ਲਈ, ਪਰ ਇਹ ਕਹਿੰਦੇ ਸੀ ਵੀ ਪੁਲਿਸ ਲਈ, ਕਿਉਂਕਿ ਪੁਲਿਸ ਸਾਡੀ ਮਤਲਬ ਮੇਨ ਸੁਰੱਖਿਆ ਵੀ ਕਰਦੀ ਹੈ ਤੇ ਇਹ ਕਹਿੰਦੇ ਵੀ ਜਿਹੜੀਆਂ ਡਿਊਟੀਆਂ ਇੰਨੀਆਂ ਕਰਦੇ ਆ ਤੇ ਉਹਨਾਂ ਨੂੰ ਚੈੱਕਅਪ ਕਰਾਉਣ ਲਈ ਮੈਂ ਚਾਹੂੰਗਾ ਵੀ ਤੁਹਾਡੇ ਇੱਥੇ ਟੈਸਟ ਹੋ ਜੇ। ਇੱਥੇ ਸਾਡੇ ਪੁਲਿਸ ਮੁਲਾਜ਼ਮ ਤੇ ਰਿਟਾਇਰ ਪੁਲਿਸ ਮੁਲਾਜ਼ਮ, ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਤੇ ਇਨ- ਅਸੀਂ ਸਾਰੇ ਪਟਿਆਲੇ ਨਹੀਂ ਸੱਦਾ ਦਿੱਤਾ, ਪਰ ਇਹਦੇ ਨਾਲ ਨਾਲ ਸਾਡੇ ਜਿਹੜੇ ਲੋਕਲ ਹੈਗੇ ਆ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਵੀ ਇਹਦਾ ਫਾਇਦਾ ਉਠਾਓ ਤਾਂ ਕਿ ਅਰਲੀ ਡਿਟੈਕਸ਼ਨ, ਉਹਦੇ ਨਾਲ ਹੀ ਇਲਾਜ ਹੁੰਦਾ। ਤੇ ਸਪੈਸ਼ਲੀ ਮੈਂ ਮਤਲਬ ਪੁਲਿਸ ਵਿਭਾਗ ਵੱਲੋਂ ਤੇ ਅਸੀਂ ਆਪਦੀ ਰੇਂਜ ਦੇ ਵਿੱਚ ਹੁਣ ਕਰਾਵਾਂਗੇ, ਨੈਕਸਟ ਸੰਗਰੂਰ ਕਰਾਵਾਂਗੇ, ਫਿਰ ਅੱਗੇ ਬਰਨਾਲਾ, ਮਲੇਰਕੋਟਲਾ ਕਰਾਵਾਂਗੇ, ਸਾਰੇ ਪੰਜਾਬ ਦੀਆਂ ਪੁਲਿਸ ਲਾਈਨਸ ਦੇ ਵਿੱਚ ਹੀ ਹੋਊਗਾ। ਤੇ ਇਹਨਾਂ ਦਾ thanks ਵੀ ਕਰਦੇ ਹਾਂ। ਇਹਦੇ 'ਚ ਦੋ ਗੱਲਾਂ ਹੈ। ਟੈਸਟ ਤਾਂ ਸ਼ਾਇਦ ਆਪਣੇ ਕੋਲੇ ਫੈਸਿਲਿਟੀ ਵੀ ਹੈ, ਸਾਡੇ ਕੋਲੇ ਮੈਡੀਕਲ ਸਾਨੂੰ ਉਹ ਮਿਲਦਾ ਵੀ ਹੈ, ਪਰ ਕਈ ਵਾਰੀ ਅਸੀਂ ਸ਼ਾਏ ਹੁੰਨੇ ਆ। ਜਿਵੇਂ ਮੈਂ ਵੀ ਆਪਦੀ ਹੈਲਥ ਚੈੱਕਅਪ ਲਈ ਵੀ ਚੱਲ ਕੁਛ ਨਹੀਂ ਹੁੰਦਾ ਗਾ, ਜਿਵੇਂ ਇਹ ਦੱਸਦੇ ਆ ਵੀ ਟੈਂਡੈਂਸੀ ਹੈ, ਪੁਲਿਸ ਮੁਲਾਜ਼ਮ ਡਿਊਟੀ ਤੇ ਲੱਗੇ ਰਹਿੰਦੇ ਦਿਨ ਰਾਤ ਤੇ ਖਾਣ ਪਾਣੀ ਇਉਂ ਆ ਵੀ ਜਿਵੇਂ ਉਹ ਘਰ ਦੀ ਗੱਲ ਦੱਸੀ ਹੈ, ਬਾਹਰ ਹੀ ਤਕਰੀਬਨ ਡਿਊਟੀਆਂ ਤੇ ਗਏ ਖਾਂਦੇ ਆ। ਇਸ ਕਰਕੇ ਵੀ ਇਹਨਾਂ ਨੂੰ ਵੀ ਜਿਵੇਂ ਸੁਸਾਇਟੀ ਦੇ ਵਿੱਚ ਕੈਂਸਰ ਦੀ ਰੇਸ਼ੋ ਹੈ, ਉਵੇਂ ਹੀ ਇਹਦਾ ਮਤਲਬ ਪੁਲਿਸਮੈਨ 'ਚ ਵੀ ਹੋਊਗੀ। ਤੇ ਉਹਦੇ ਲਈ ਮੈਨੂੰ ਲੱਗਦਾ ਵੀ ਅਸੀਂ ਸਪੈਸ਼ਲੀ ਇਹਨਾਂ ਦਾ thanks ਕਰਦੇ ਹਾਂ। ਤੇ ਚੰਗੀ ਗੱਲ ਇਹ ਦੇਖੋ, ਕੱਲ੍ਹ ਕਿੰਨੀ ਬੱਦਲਵਾਈ ਸੀ, ਕਿੰਨੀ ਧੁੰਦ ਸੀ ਤੇ ਚੰਗਾ ਕੰਮ ਹੁੰਦਾ ਤੇ ਅੱਜ ਸੂਰਜ ਵੀ ਖਿੜਿਆ। ਤੇ ਮਤਲਬ ਇਹ ਵੀ ਮੈਂ ਕਹਿਣਾ ਵੀ ਉਹਨੂੰ ਕਰਦੇ ਆ, ਧਾਲੀਵਾਲ ਸਾਹਿਬ ਨੇ ਨਤਮਸਤਕ ਵੀ ਹੋਏ ਆ, ਗੁਰਦੁਆਰਾ ਸਾਹਿਬ ਗਏ ਆ, ਉੱਥੇ ਮੱਥਾ ਟੇਕਿਆ। ਕਹਿੰਦੇ ਬਹੁਤ ਚਿਰ ਬਾਅਦ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਮੈਂ ਬੈਠ ਕੇ ਕੀਰਤਨ ਸੁਣਿਆ। ਤੇ ਇਹਨਾਂ ਦੀ ਨੇਕ ਭਾਵਨਾ ਨੂੰ ਸਲੂਟ ਕਰਦੇ ਆ। ਤੇ ਇਹੋ ਜਿਹੀ ਜਦੋਂ ਜਿਹੜੀ ਨਾ ਪੁਲਿਸ ਨੂੰ ਸ਼ਾਬਾਸ਼ ਮਿਲਦੀ ਹੈ, ਮੈਂ ਹਮੇਸ਼ਾ ਕਹਿੰਦਾ ਉਹ ਆਕਸੀਜਨ ਦਾ ਕੰਮ ਕਰਦੀ ਹੈ। ਜਦੋਂ ਸੁਸਾਇਟੀ ਦੇ ਚੰਗੇ ਲੋਕ ਰੈਕੋਗਨਾਈਜ਼ ਕਰਦੇ ਆ ਪੁਲਿਸ ਦੀ ਮਿਹਨਤ ਨੂੰ ਤੇ ਉਹ ਕਹਿੰਦੇ ਆ ਵੀ ਤੁਸੀਂ ਮਿਹਨਤ ਕਰਦੇ ਹੋ ਤੇ ਤੁਹਾਨੂੰ ਸ਼ਾਬਾਸ਼ ਦਿੰਦੇ ਆ, ਉਹ ਆਕਸੀਜਨ ਦਾ ਕੰਮ ਕਰਦੀ ਹੈ। ਤੇ ਇਹ ਜਿਹੜਾ ਇਹਨਾਂ ਦਾ ਇੱਕ ਜਿਹਦਾ ਕਹਿਣਾ ਵੀ ਜੈਸਚਰ ਹੈ, ਉਹ ਸਾਡੇ ਲਈ ਬਹੁਤ ਹੀ ਵੱਡੀ ਗੱਲ ਹੈ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰੇ ਪੁਲਿਸ ਡਿਪਾਰਟਮੈਂਟ ਵੱਲੋਂ ਤੇ ਐਸਐਸਪੀ ਪਟਿਆਲਾ ਤੇ ਉਹਨਾਂ ਦੀ ਟੀਮ ਨੂੰ ਖਾਸ ਤੌਰ ਤੇ, ਜਿਨ੍ਹਾਂ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਤੇ ਮੁਲਾਜ਼ਮਾਂ ਨੂੰ ਇਨਫੋਰਮ ਕੀਤਾ। ਇੱਥੇ ਆਈਆਰਬੀ ਦੇ ਵੀ ਆਉਣਗੇ, ਉਹਦੇ ਚ ਕਮਾਂਡੋ ਦੇ ਆਉਣਗੇ, ਇੰਟੈਲੀਜੈਂਸ ਦੇ ਆਉਣਗੇ, ਕਾਊਂਟਰ ਇੰਟੈਲੀਜੈਂਸ ਦੇ ਆਉਣਗੇ, ਰੇਲਵੇ ਪੁਲਿਸ ਦੇ ਆਉਣਗੇ। ਸਾਰੇ ਮੁਲਾਜ਼ਮਾਂ ਨੂੰ ਖੁੱਲ੍ਹਾ ਸੱਦਾ ਦਿੱਤਾ। ਮੈਨੂੰ ਲੱਗਦਾ ਕਈ ਵਾਰੀ ਸ਼ਾਏ ਆ ਨੰਬਰ ਦੇਖਦੇ ਹਾਂ, ਸ਼ਾਮ ਤੱਕ ਪਤਾ ਲੱਗ ਜੂ ਕਿੰਨਾ, ਪਰ ਅਸੀਂ ਚਾਹਾਂਗੇ ਵੀ ਜੇ ਲੋੜ ਪਈ ਦੁਬਾਰਾ ਵੀ ਰਿਕੁਐਸਟ ਕਰ ਲਾਂਗੇ। ਧਾਲੀਵਾਲ ਸਾਹਿਬ ਸਾਡੇ ਆਪਦੇ ਹੀ ਆ। ਵਿੱਚੋਂ ਜਿੱਥੋਂ ਸ਼ੁਰੂ ਹੋਇਆ ਹੁੰਦਾ ਨਾ ਤੇ ਜਿਸ ਗੱਲ ਤੋਂ ਸ਼ੁਰੂ ਹੋਇਆ ਹੁੰਦਾ, ਅੱਧਾ ਕੁ ਪੰਜਾਬ ਦਾ ਗੇੜਾ ਕੱਢਿਆ ਜਦੋਂ, ਜੇ ਕਿਤੇ ਮਹਿਸੂਸ ਕੀਤਾ ਮੁਲਾਜ਼ਮਾਂ ਨੇ ਹੋਰ ਹੈ, ਅਸੀਂ ਧਾਲੀਵਾਲ ਸਾਹਿਬ ਨੂੰ ਫੇਰ ਕਹਿਣਾ, ਇੰਗਲੈਂਡ ਤੋਂ ਤਾਂ ਇਹ ਆਪਾਂ ਤਾਂ ਜਿਵੇਂ ਇੱਥੋਂ ਸੰਗਰੂਰ ਜਾਣਾ, ਉਹਨਾਂ ਨੇ ਇਵੇਂ ਇੰਗਲੈਂਡ ਬਣਾਇਆ ਹੋਇਆ। ਹਾਂ, thank you ਜੀ, thank you.